ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਜੀ ਮੱਝ ਵਿਕਾਊ ਹੈ। ਚੱਲਦੀ ਵੀਡੀਓ ਦੇ ਵਿੱਚ ਤੁਸੀਂ ਮੱਝ ਨੂੰ ਦੇਖ ਸਕਦੇ ਹੋ ਜੀ, ਥਣ ਹਵਾਨਾ ਸਭ ਕੁਝ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। 8 ਤੋਂ 10 ਦਿਨ ਮੱਝ ਦੇ ਸੂਣ ਦੇ ਵਿੱਚ ਪਏ ਆ ਲਗਭਗ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖੋ ਮੱਝ ਦਾ ਹਵਾਨਾ, ਥਣਾਂ ਦਾ ਸਾਈਜ਼, ਬਿਲਕੁਲ ਥਣਾਂ ਦਾ ਸਾਈਜ਼ ਨਾ ਕੋਈ ਵੱਡਾ ਨਾ ਛੋਟਾ, ਬਿਲਕੁਲ ਸਾਈਜ਼ ਵਧੀਆ। ਬਹੁਤ ਹੀ ਸ਼ੌਕੀਨ ਤੇ ਸੁੰਦਰ ਤੇ ਪਲੀ ਹੋਈ ਮੱਝ ਹੈ। ਜੇਕਰ ਗੱਲ ਕਰੀਏ ਆਪਾਂ ਇਹਦੇ ਸੂਏ ਦੀ, ਤੇ ਐਤਕੀਂ ਇਹਨੇ ਤੀਜਾ ਸੂਆ ਸੂਣਾ ਮੱਝ ਨੇ। ਪਿਛਲੇ ਸੂਏ ਆਪਾਂ ਨੂੰ ਇਹਨੇ 16 ਲੀਟਰ ਦੁੱਧ ਦਿੱਤਾ ਸੀਗਾ ਜੀ, 8 ਕਿਲੋ ਡੰਗ ਦਾ, 16 ਲੀਟਰ ਦਿਨ ਦਾ। ਬਾਕੀ ਤੁਸੀਂ ਵੀਡੀਓ ਦੇ ਵਿੱਚ ਸਾਰਾ ਦੇਖ ਸਕਦੇ ਹੋ। ਅਸੀਂ ਮੱਝ ਨੂੰ ਤੋਰ ਕੇ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਮੱਝ ਪਸੰਦ ਆਉਂਦੀ ਹੈ ਤਾਂ ਤੁਸੀਂ, ਆਪਾਂ ਬਾਈ ਦਾ ਮੋਬਾਈਲ ਨੰਬਰ ਦੱਸਾਂਗੇ, ਉਸ ਮੋਬਾਈਲ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਤੇ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ। ਤੇ ਆਓ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਬਾਈ ਦਾ ਮੋਬਾਈਲ ਨੰਬਰ 9815131044, ਇਹ ਹੈ ਬਾਈ ਦਾ ਮੋਬਾਈਲ ਨੰਬਰ। ਤੇ ਬਾਈਆਂ ਦਾ ਪਿੰਡ ਹੈ ਜੀ, ਪਿੰਡ ਹੈ ਬਾਈ ਦਾ ਧੂੜਕੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਹੈ ਗਿੱਦੜਬਾਹਾ। ਗੱਲ ਕਰਦੇ ਰੇਟ ਦੀ, ਰੇਟ ਤੁਹਾਨੂੰ ਫੋਨ ਤੇ ਹੀ ਦੱਸਿਆ ਜਾਵੇਗਾ ਜੀ। ਜੇਕਰ ਮੱਝ ਪਸੰਦ ਆਉਂਦੀ ਹੈ ਤਾਂ ਤੁਸੀਂ ਖਰੀਦ ਸਕਦੇ ਹੋ।